Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਮੈਨੂੰ ਗਠੀਏ ਦੀ ਬਹੁਤ ਦਿੱਕਤ ਸੀਗੀ। ਮੇਰੇ ਹੱਥਾਂ ਪੈਰਾਂ ਜੋੜਾਂ ਦੇ ਵਿੱਚ ਬਹੁਤ ਤਰ੍ਹਾਂ ਦਾ ਦਰਦ ਹੁੰਦਾ ਸੀਗਾ। ਮੈਂ ਕਾਫੀ ਸਮੇਂ ਤੋਂ ਪਰੇਸ਼ਾਨ ਸੀਗਾ। ਬਹੁਤ ਤਰ੍ਹਾਂ ਦੀਆਂ ਦਵਾਈਆਂ ਖਾਧੀਆਂ, ਕਈ ਜਗ੍ਹਾ ਤੋਂ ਇਲਾਜ ਕਰਾਇਆ, ਪਰ ਕੋਈ ਵੀ ਰਿਸਪੌਂਸ ਨਹੀਂ ਮਿਲਿਆ। ਬਹੁਤ ਹੀ ਪਰੇਸ਼ਾਨੀ ਮਹਿਸੂਸ ਕਰਦਾ ਸੀਗਾ। ਕੰਮਕਾਰ ਵਿੱਚ ਵੀ ਜਾਣ ਵਿੱਚ ਵੀ ਬਹੁਤ ਦਿੱਕਤ ਆਉਂਦੀ ਸੀ। ਇੱਕ ਦਿਨ ਮੈਂ ਫੇਸਬੁੱਕ ਤੋਂ ਡਾਕਟਰ ਸ਼ਾਰਦਾ ਦੀ ਮਾਡਲ ਟਾਊਨ ਵਾਲਿਆਂ ਦੀ ਐਡ ਦੇਖੀ। ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨੇ ਮੇਰਾ ਚੈੱਕਅਪ ਕੀਤਾ, ਮੇਰਾ ਟੈਸਟ ਕੀਤਾ, ਰਿਪੋਰਟਾਂ ਕਰਵਾਈਆਂ, ਜਿਹਦੇ ਵਿੱਚ ਮੈਨੂੰ ਗਠੀਏ ਦੀ ਸ਼ਿਕਾਇਤ ਦੀ ਸ਼ਿਕਾਇਤ ਆਈ ਅਤੇ ਫਿਰ ਉਹਨਾਂ ਨੇ ਮੇਰਾ ਇਲਾਜ ਚਾਲੂ ਕੀਤਾ। ਉਹਨਾਂ ਤੋਂ ਘੱਟੋ ਘੱਟ ਵੀ ਮੇਰਾ ਪੰਜ ਛੇ ਮਹੀਨੇ ਤੱਕ ਲਗਾਤਾਰ ਟਰੀਟਮੈਂਟ ਚੱਲਿਆ, ਜਿਹਦੇ ਨਾਲ ਕਿ ਮੇਰਾ ਬਹੁਤ ਹੀ ਮੇਰੀ ਬੋਡੀ ਨੂੰ ਬਹੁਤ ਹੀ ਬੈਨੀਫਿਟ ਮਿਲਿਆ ਅਤੇ ਹੁਣ ਮੈਂ ਬਹੁਤ ਰਿਲੈਕਸ ਮਹਿਸੂਸ ਕਰਦਾ ਅਤੇ ਉਹਨਾਂ ਦਾ ਧੰਨਵਾਦ ਕਰਦਾ।